ਹਾਂਜੀ, ਅੱਜ ਦੀ ਵੱਡੀ ਅਪਡੇਟ, ਰਾਜਵੀਰ ਜਵੰਦਾ ਦੇ ਬੇਟੇ ਦੀ ਰਿਪੋਰਟ ਆਈ ਸਾਹਮਣੇ, ਪਰਿਵਾਰ ਵੱਲੋਂ ਮਿਲ ਕੇ ਕੀਤੀ ਗਈ ਇੱਕ ਵੱਡੀ ਕਾਨਫਰੰਸ। ਹਾਂਜੀ, ਕੀ ਆਇਆ ਰਿਪੋਰਟ ਵਿੱਚ ਰਾਜਵੀਰ ਦੇ ਬੇਟੇ ਨੂੰ ਲੈ ਕੇ, ਆਜੋ ਜਾਣੋ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ PunjabUpdate live ਉੱਤੇ, ਜਿੱਥੇ ਤੁਹਾਨੂੰ ਮਿਲਦੀਆਂ ਨੇ ਪੰਜਾਬ ਦੀਆਂ ਹਰ ਵੱਡੀ ਛੋਟੀ ਖਬਰ ਸਭ ਤੋਂ ਪਹਿਲਾਂ। ਦੋਸਤੋ, ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਰਾਜਵੀਰ ਜਵੰਦਾ ਦੇ ਬੇਟੇ ਦੀ ਸਿਹਤ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਗੱਲਾਂ ਚੱਲ ਰਹੀਆਂ ਹਨ। ਹੁਣ ਇਸ ਮਾਮਲੇ 'ਚ ਰਿਪੋਰਟ ਨੇ ਖੋਲ੍ਹ ਦਿੱਤੀ ਸਭ ਦੀ ਪੋਲ। ਹਾਂਜੀ, ਰਿਪੋਰਟ ਨਾਲ ਜੁੜੀ ਇੱਕ ਮਹੱਤਵਪੂਰਨ ਜਾਣਕਾਰੀ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਫੈਨਸ ਨੇ ਕੁਝ ਹੱਦ ਤੱਕ ਸੁੱਖ ਦਾ ਸਾਹ ਲਿਆ। ਪਰਿਵਾਰ ਨੇ ਦੱਸਿਆ ਕਿ ਬੱਚੇ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ, ਡਾਕਟਰਾਂ ਦੀ ਟੀਮ ਲਗਾਤਾਰ ਨਿਗਰਾਨੀ ਕਰ ਰਹੀ ਹੈ। ਫਿਲਹਾਲ ਕਿਸੇ ਵੀ ਤਰ੍ਹਾਂ ਦੀ ਕੋਈ ਵੱਡੀ ਸਮੱਸਿਆ ਨਹੀਂ ਹੈ, ਬੱਚਾ ਠੀਕ ਹੈ ਅਤੇ ਹੌਲੀ-ਹੌਲੀ ਆਪਣੀ ਨੋਰਮਲ ਹਾਲਤ ਵਿੱਚ ਆ ਰਿਹਾ ਹੈ। ਹਾਲਾਂਕਿ ਪਰਿਵਾਰ ਵੱਲੋਂ ਪੂਰੀ ਵੀਡੀਓ ਰਿਪੋਰਟ ਪਬਲਿਸ਼ ਨਹੀਂ ਕੀਤੀ ਗਈ, ਕਿਉਂਕਿ ਇਹ ਇਸ ਮੁਸ਼ਕਿਲ ਸਮੇਂ 'ਚੋਂ ਪ੍ਰਾਈਵੇਸੀ ਰੱਖਣਾ ਚਾਹੁੰਦੇ ਹਨ। ਅਤੇ ਕੀ ਵੱਡਾ ਕਾਰਨ ਸੀ ਜੋ ਰਾਜਵੀਰ ਦੇ ਬੇਟੇ ਦੀ ਹਾਲਤ ਦਿਨੋਂ ਦਿਨ ਖਰਾਬ ਹੋਈ? ਰਾਜਵੀਰ ਦੀ ਮੌਤ ਤੋਂ ਬਾਅਦ ਰਾਜਵੀਰ ਦੇ ਬੇਟੇ ਦਾ ਨਾ ਮਨ ਲੱਗਣਾ, ਨਾ ਰੋਟੀ ਖਾਣੀ, ਨਾ ਸਕੂਲ 'ਚ ਜੀ ਲੱਗਣਾ, ਹੌਲੀ-ਹੌਲੀ ਕਰਕੇ ਦਿਮਾਗ ਅਤੇ ਦਿਲ ਤੇ ਰਾਜਵੀਰ ਦੇ ਜਾਣ ਦਾ ਬਹੁਤ ਗਹਿਰਾ ਸਦਮਾ ਲੱਗਿਆ, ਜਿਹਦੇ ਕਰਕੇ ਟਾਈਮ ਤੇ ਨਾ ਨੀਂਦ ਲੈਣੀ, ਹੌਲੀ-ਹੌਲੀ ਬੱਚਾ ਡਿਪਰੈਸ਼ਨ ਵੱਲ ਜਾਣ ਲੱਗਿਆ। ਪਰ ਹੁਣ ਖੁਸ਼ੀ ਦੀ ਗੱਲ ਹੈ ਕਿ ਬੱਚਾ ਹੌਲੀ-ਹੌਲੀ ਠੀਕ ਹੋ ਰਿਹਾ ਹੈ, ਨੋਰਮਲ ਹੈ ਅਤੇ ਪਰਿਵਾਰ ਦੇ ਨਾਲ ਹੱਸ ਖੇਡ ਰਿਹਾ ਹੈ। ਰਾਜਵੀਰ ਦੀ ਵਾਈਫ ਅਸ਼ਵਿੰਦਰ ਕੌਰ ਨੇ ਬਹੁਤ ਚੰਗੀ ਤਰ੍ਹਾਂ ਦੇਖਭਾਲ ਕੀਤੀ ਅਤੇ ਅਸ਼ਵਿੰਦਰ ਕੌਰ ਨੇ ਇੰਟਰਵਿਊ ਵਿੱਚ ਕਿਹਾ, ਹੁਣ ਮੈਂ ਮੇਰੇ ਬੇਟੇ ਦਾ ਖੁਦ ਖਿਆਲ ਰੱਖ ਰਹੀ ਹਾਂ ਅਤੇ ਟਾਈਮ ਤੇ ਦਵਾਈ ਦੇਣ ਨਾਲ ਬੱਚਾ ਬਹੁਤ ਜਲਦੀ ਠੀਕ ਹੋ ਜਾਵੇਗਾ ਅਤੇ ਅਰਦਾਸ ਕਰਦੀ ਹਾਂ ਤੇ ਤੁਸੀਂ ਵੀ ਅਰਦਾਸ ਕਰੋ ਕਿ ਬੱਚਾ ਜਲਦੀ ਤੋਂ ਜਲਦੀ ਠੀਕ ਹੋ ਕੇ ਆਪਣੇ ਪਰਿਵਾਰ ਨਾਲ ਹੱਸਦਾ ਖੇਡਦਾ ਨਜ਼ਰ ਆਵੇ। ਇਸ ਦਾ ਵੱਡਾ ਅਸਰ ਸੋਸ਼ਲ ਮੀਡੀਆ ਤੇ ਵੀ ਦੇਖਣ ਨੂੰ ਮਿਲਿਆ। ਸੋਸ਼ਲ ਮੀਡੀਆ ਤੇ ਫੈਨਸ ਵੱਲੋਂ ਦੁਆਵਾਂ ਕੀਤੀਆਂ ਜਾ ਰਹੀਆਂ ਹਨ, ਕਲਾਕਾਰ ਵੱਲੋਂ ਹੌਸਲਾ ਦੇਣ ਵਾਲੇ ਮੈਸੇਜ ਭੇਜੇ ਜਾ ਰਹੇ ਹਨ ਤੇ ਰਣਜੀਤ ਬਾਵਾ ਅਤੇ ਦਲਜੀਤ ਵਰਗੇ ਨੇ ਤਾਂ ਸਪੈਸ਼ਲ ਫੋਨ ਕਰਕੇ ਅਸ਼ਵਿੰਦਰ ਕੌਰ ਨੂੰ ਹੌਸਲਾ ਅਤੇ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਵੇ ਤਾਂ ਸਾਨੂੰ ਦੱਸਿਓ। ਅਸੀਂ ਵੀ ਇਹ ਅਰਦਾਸ ਕਰਦੇ ਹਾਂ ਕਿ ਰਾਜਵੀਰ ਜਵੰਦਾ ਦਾ ਬੇਟਾ ਜਲਦੀ ਪੂਰੀ ਤਰ੍ਹਾਂ ਠੀਕ ਹੋਵੇ ਅਤੇ ਪਰਿਵਾਰ ਨੂੰ ਇਹ ਔਖਾ ਸਮਾਂ ਪਾਰ ਕਰਨ ਦੀ ਤਾਕਤ ਬਖਸ਼ੇ। ਦੋਸਤੋ, ਜਿਵੇਂ ਹੀ ਇਸ ਮਾਮਲੇ 'ਚ ਕੋਈ ਅਧਿਕਾਰਿਕ ਅਪਡੇਟ ਆਉਂਦਾ ਹੈ, ਸਭ ਤੋਂ ਪਹਿਲਾਂ ਤੁਹਾਨੂੰ ਦੱਸਾਂਗੇ PunjabUpdate live ਉੱਤੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰੋ ਅਤੇ ਰਾਜਵੀਰ ਜਵੰਦਾ ਦੇ ਬੇਟੇ ਲਈ ਵਾਹਿਗੁਰੂ ਜ਼ਰੂਰ ਲਿਖੋ ਅਤੇ ਚੈਨਲ PunjabUpdate live ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇਹੋ ਜਿਹੀ ਹੋਰ ਵੀਡੀਓ ਲੈ ਕੇ, ਤਬ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।